Mamta Kanakwal, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ Mamta Kanakwal ਚੈਨਲ ਦੇ ਉੱਪਰ। ਲਓ ਜੀ, ਅੱਜ ਆਪਾਂ ਤੁਹਾਨੂੰ ਸੁਣਾਉਂਦੇ ਹਾਂ ਬਹੁਤ ਹੀ ਪਿਆਰੀਆਂ ਜਿਹੀਆਂ ਬੋਲੀਆਂ ਨੇ। ਇਹ ਅੱਜ ਬੋਲੀਆਂ ਨੇ ਜੀ ਆਪਣੀਆਂ ਮੁਕਲਾਵੇ ਤੇ, ਤੇ ਜਿਹੜਾ ਵਿਆਹ ਤੋਂ ਕਾਫੀ ਟਾਈਮ ਬਾਅਦ ਹੈ ਨਾ ਕੁੜੀ ਨੂੰ ਤੋਰਿਆ ਜਾਂਦਾ ਹੈ, ਸਾਲ 2 ਸਾਲ ਬਾਅਦ ਹੈ ਨਾ, ਉਹਦੇ ਤੇ ਨੇ ਜੀ ਬੋਲੀਆਂ। ਲਓ ਜੀ ਸੁਣੋ। ਮਾਏ ਸਾਉਣ ਦਾ ਦੇਈਂ ਨੀ ਮਕਲਾਵਾ, ਨਾਲੇ ਰਾਂਝਾ ਤੀਆਂ ਦੇਖ ਜੂ। ਮਾਏ ਸਾਉਣ ਦਾ ਦੇਈਂ ਨੀ ਮਕਲਾਵਾ, ਨਾਲੇ ਰਾਂਝਾ ਤੀਆਂ ਦੇਖ ਜੂ। ਚੰਦ ਚੜ੍ਹੇ ਤੋਂ ਦੇਊਂਗੀ ਮਕਲਾਵਾ, ਚੰਦ ਨਾਲ ਤੋਰੂੰ ਬੱਚੀਏ। ਚੰਦ ਚੜ੍ਹੇ ਤੋਂ ਦੇਊਂਗੀ ਮਕਲਾਵਾ, ਚੰਦ ਨਾਲ ਤੋਰੂੰ ਬੱਚੀਏ। ਕੋਈ ਫੁੱਲ ਚੱਲਿਆ ਮਕਲਾਵੇ, ਗੱਡੀ ਵਿੱਚੋਂ ਆਵੇ ਵਾਸਨਾ। ਕੋਈ ਫੁੱਲ ਚੱਲਿਆ ਮਕਲਾਵੇ, ਗੱਡੀ ਵਿੱਚੋਂ ਆਵੇ ਵਾਸਨਾ। ਗੱਡੀ ਚੜ੍ਹਦੀ ਨੇ ਪਿੰਜਣੀ ਤੋੜੀ, ਚਾਅ ਮਕਲਾਵੇ ਦਾ। ਗੱਡੀ ਚੜ੍ਹਦੀ ਨੇ ਪਿੰਜਣੀ ਤੋੜੀ, ਚਾਅ ਮਕਲਾਵੇ ਦਾ। ਕੱਚੀ ਕੈਲ ਦਾ ਧਰਿਆ ਨੀ ਮਕਲਾਵਾ, ਪਾ ਕੇ ਗਈ ਤਿੰਨ ਰੱਤੀਆਂ। ਕੱਚੀ ਕੈਲ ਦਾ ਧਰਿਆ ਨੀ ਮਕਲਾਵਾ, ਪਾ ਕੇ ਗਈ ਤਿੰਨ ਰੱਤੀਆਂ। ਕਿਹੜੇ ਪਿੰਡ ਮਕਲਾਵੇ ਜਾਣਾ, ਨਿੰਮ ਦੇ ਸੰਦੂਖ ਵਾਲੀਏ। ਕਿਹੜੇ ਪਿੰਡ ਮਕਲਾਵੇ ਜਾਣਾ, ਨਿੰਮ ਦੇ ਸੰਦੂਖ ਵਾਲੀਏ। ਮੇਰੀ ਗੱਡੀ ਦੇ ਮਗਰ ਨਾ ਆਇਆ ਰਾਂਝਾ ਮੇਰਾ ਬੇਸਗਨਾ। ਮੇਰੀ ਗੱਡੀ ਦੇ ਮਗਰ ਨਾ ਆਇਆ ਰਾਂਝਾ ਮੇਰਾ ਬੇਸਗਨਾ। ਤੇਰੀ ਗੱਡੀ ਦੇ ਮਗਰ ਮੇਰਾ ਬੋਤਾ, ਚਿੱਤ ਨੂੰ ਟਿਕਾਣੇ ਰੱਖੀਏ। ਤੇਰੀ ਗੱਡੀ ਦੇ ਮਗਰ ਮੇਰਾ ਬੋਤਾ, ਚਿੱਤ ਨੂੰ ਟਿਕਾਣੇ ਰੱਖੀਏ। ਜਿਉਂਦੇ ਰਹਾਂਗੇ ਮਿਲਾਂਗੇ ਲੱਖ ਵਾਰੀ, ਲੰਮਾ ਜੇਰਾ ਰੱਖ ਬੱਲੀਏ। ਜਿਉਂਦੇ ਰਹਾਂਗੇ ਮਿਲਾਂਗੇ ਲੱਖ ਵਾਰੀ, ਲੰਮਾ ਜੇਰਾ ਰੱਖ ਬੱਲੀਏ। ਮੇਰੀ ਗੱਡੀ ਦੇ ਮਗਰ ਤੇਰਾ ਬੋਤਾ, ਰੋਂਦੀ ਨਾ ਵਰਾਈ ਸੱਜਣਾ। ਮੇਰੀ ਗੱਡੀ ਦੇ ਮਗਰ ਤੇਰਾ ਬੋਤਾ, ਰੋਂਦੀ ਨਾ ਵਰਾਈ ਸੱਜਣਾ। ਤੇਰੀ ਗੱਡੀ ਦੇ ਮਗਰ ਤੇਰੇ ਵੀਰੇ, ਚੁੱਪ ਕਰ ਕੰਜਰਾਂ ਦੀਏ। ਤੇਰੀ ਗੱਡੀ ਦੇ ਮਗਰ ਤੇਰੇ ਵੀਰੇ, ਚੁੱਪ ਕਰ ਕੰਜਰਾਂ ਦੀਏ।
ਜਿਹੜੇ ਚਿੱਟੀਆਂ ਰੁਮਾਲਾਂ ਵਾਲੇ, ਉਹ ਤੇਰੇ ਕੀ ਲੱਗਦੇ? ਜਿਹੜੇ ਚਿੱਟੀਆਂ ਰੁਮਾਲਾਂ ਵਾਲੇ, ਉਹ ਤੇਰੇ ਕੀ ਲੱਗਦੇ? ਮੁੰਡੇ ਰੋਣਗੇ ਰੁਮਾਲਾਂ ਵਾਲੇ, ਜਦੋਂ ਬੰਤੋ ਰੇਲ ਚੜ੍ਹ ਗਈ। ਮੁੰਡੇ ਰੋਣਗੇ ਰੁਮਾਲਾਂ ਵਾਲੇ, ਜਦੋਂ ਬੰਤੋ ਰੇਲ ਚੜ੍ਹ ਗਈ। ਮੁੰਡਾ ਰੋਹੀ ਦੀ ਕਿੱਕਰ ਤੋਂ ਕਾਲਾ, ਵਿਆਹ ਕੇ ਲੈ ਗਿਆ ਤੂਤ ਦੀ ਛਟੀ। ਮੁੰਡਾ ਰੋਹੀ ਦੀ ਕਿੱਕਰ ਤੋਂ ਕਾਲਾ, ਵਿਆਹ ਕੇ ਲੈ ਗਿਆ ਤੂਤ ਦੀ ਛਟੀ। ਕਿੱਥੇ ਦੇਵੇਂਗੀ ਕੰਜਰ ਦੀਏ ਲੇਖਾ, ਬਾਪ ਦਾ ਜਮਾਈ ਨਿੰਦ ਕੇ। ਕਿੱਥੇ ਦੇਵੇਂਗੀ ਕੰਜਰ ਦੀਏ ਲੇਖਾ, ਬਾਪ ਦਾ ਜਮਾਈ ਨਿੰਦ ਕੇ। ਹਾਂਜੀ, ਇਹ ਸੀ ਪਿਆਰੀਆਂ ਪਿਆਰੀਆਂ ਜਿਹੀਆਂ ਬੋਲੀਆਂ ਮੁਕਲਾਵੇ ਤੇ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੀਆਂ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ।